ਹਾਂਜੀ ਬਾਬੇ, ਕੀ ਹਾਲ ਚਾਲ ਆ? ਹੋਰ ਠੀਕ ਹੋ ਸਾਰੇ? ਹਾਂਜੀ, ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ ਅਤੇ ਵੀਡੀਓ ਵੀ ਇੱਕ ਸਕੈਮ ਆ, ਤੁਹਾਨੂੰ ਦੱਸ ਦਿੰਦੇ ਹਾਂ। ਅਤੇ ਅੱਜ ਕੱਲ੍ਹ ਯਾਰ ਇੱਕ ਵਧੀਆ ਸਕੈਮ ਹੋਰ ਚੱਲ ਰਿਹਾ, ਆਪਣੇ ਕਹਿੰਦੇ ਚਾਈਨਾ ਦੇ ਸੈੱਟ ਹੁੰਦੇ ਆ, ਜਿਵੇਂ Oppo, Vivo, M I, Realme, plus one, ਸਾਰੀ ਕੰਪਨੀਆਂ ਦੇ ਵੀ ਸੈੱਟ ਹੁੰਦੇ ਆ ਨਾ, ਉਹਨਾਂ ਦੀ ਕਾਪੀਆਂ ਆ ਜਾਂਦੀਆਂ ਨੇ ਚਾਈਨਾ ਦੀਆਂ, ਬਹੁਤ ਮਿਲ ਜਾਂਦੀਆਂ ਨੇ ਕਾਪੀਆਂ ਬਾਜ਼ਾਰ 'ਚੋਂ। ਅਤੇ ਅੱਜ ਕੱਲ੍ਹ ਕੀ ਹੁੰਦਾ, ਆਪਣੇ ਨਾ ਭਈਏ ਭੂਈਏ ਫਿਰਦੇ ਹੁੰਦੇ ਨੇ ਇੱਥੇ, ਬਹੁਤ ਦੇਖੇ ਨੇ ਭਈਏ ਫਿਰਦੇ ਹੁੰਦੇ ਨੇ, ਕਹਿੰਦਾ ਅਸੀਂ ਬੰਬੇ ਤੋਂ ਆ, ਕੋਈ ਕਹਿੰਦਾ ਅਸੀਂ ਰਾਜਸਥਾਨ ਤੋਂ ਆ, ਯੂਪੀ ਤੋਂ ਆ, ਵੀ ਸਾਨੂੰ ਯਾਰ ਪੈਸਿਆਂ ਦੀ ਲੋੜ ਸੀ, ਇੱਥੇ ਨੇੜੇ ਕੰਮ ਕਰਦੇ ਹਾਂ ਅਸੀਂ, ਜਾਂ ਕੋਈ ਵੀ ਕਹਿੰਦੇ ਵੀ ਇੱਥੇ ਨੇੜੇ ਤੇੜੇ ਕੰਮ ਕਰਦਾ, ਜਿੱਥੇ ਬੰਦੇ ਨੂੰ ਪਤਾ ਨਹੀਂ ਹੁੰਦਾ ਉਹ ਪੁੱਛ ਪੁੱਛ ਲੈਂਦੇ ਨੇ ਅਤੇ ਕਹਿੰਦੇ ਵੀ ਅਸੀਂ ਸਾਨੂੰ ਪੈਸਿਆਂ ਦੀ ਲੋੜ ਆ, ਵੀ ਜਿਵੇਂ ਮਰਜ਼ੀ ਕਰਕੇ ਨਾ ਸਾਡਾ ਫੋਨ ਲੈ ਲਓ। ਫੋਨ ਹੁੰਦਾ ਡੁਪਲੀਕੇਟ ਅਤੇ ਆਪਾਂ ਫੋਨ ਲੈ ਲੈਣਾ, ਆਪਾਂ ਕਹਿੰਦੇ ਨੇ ਯਾਰ ਬੜਾ ਸਸਤਾ ਫੋਨ ਲਾ ਰਿਹਾ ਹੁੰਦਾ, ਮਤਲਬ ਓਰੀਜਨਲ ਵਾਂਗੂ ਹੀ ਆ, ਪਰ ਹੁੰਦਾ ਡੁਪਲੀਕੇਟ ਆ ਉਹ, ਵੀ ਸ਼ੀਸ਼ੇ ਸ਼ੂਸ਼ੇ ਲੱਗੇ ਹੁੰਦੇ ਉੱਦਾਂ ਹੀ, ਜਮਾਂ ਹੀ ਸੇਮ ਡਿੱਟੋ ਕਾਪੀ ਹੁੰਦਾ ਉਹ। ਅਤੇ ਆਪਾਂ ਕਹਿੰਦੇ ਨੇ ਯਾਰ ਲੈ ਇੰਨਾ ਸਸਤਾ ਫੋਨ ਮਿਲਦਾ, ਆਪਾਂ ਲੈ ਲੈਂਦੇ ਹਾਂ। ਅਤੇ ਵੀ ਆਪਾਂ ਯਾਰ ਦੇਖਦੇ ਨਹੀਂ ਹੈਗੇ ਵੀ ਫੋਨ ਵਿੱਚੋਂ ਵੀ ਹੈ ਨਾ ਚਾਈਨਾ ਮੇਡ ਕਿੱਦਾਂ ਜਾਂ ਕਿੱਦਾਂ ਨਹੀਂ। ਆਪਾਂ ਨਾ ਕਿਸੇ ਟੈਕਨੀਕਲ ਬੰਦੇ ਦੀ ਸਲਾਹ ਲੈਂਦੇ ਹਾਂ, ਨਾ ਕਿਸੇ ਦੁਕਾਨਦਾਰ ਨੂੰ ਦਿਖਾਉਂਦੇ ਹਾਂ, ਵੀ ਆਪਾਂ ਫੋਨ ਲੈ ਕੇ ਕਹਿੰਦੇ ਹਾਂ ਵੀ ਇਹ ਸਸਤਾ ਫੋਨ ਮਿਲਦਾ, ਆਪਾਂ ਲੈ ਲੈਂਦੇ ਹਾਂ ਹੈ ਨਾ। ਅਤੇ ਉਹ ਲੈ ਕੇ ਤੁਹਾਨੂੰ ਤਿੱਤਰ ਹੋ ਜਾਂਦੇ ਨੇ ਜਾਂ ਤੁਹਾਨੂੰ ਬਾਅਦ 'ਚੋਂ ਕਿਹੜਾ ਪਤਾ ਲੱਗਦਾ ਕੁਛ ਕਿੱਥੇ ਆ ਕਿੱਥੇ ਨਹੀਂ ਬੰਦਾ। ਅਤੇ ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਆਹ ਫੋਨ ਆ ਮੇਰੇ ਕੋਲ, ਆਹ ਦੇਖੋ, ਸ਼ਾਇਦ ਤੁਹਾਨੂੰ ਦਿਖਦਾ ਹੋਊਗਾ, ਓਪੋ ਐਫ ਬਾਰਾਂ, ਬਿਲਕੁਲ ਬ੍ਰੈਂਡ ਨਿਊ ਫੋਨ ਆ। ਦੇਖੋ ਇਹਦਾ, ਵੈਸੇ ਇਹਦਾ ਮੈਂ ਖੋਲ੍ਹਣ ਲੱਗਿਆ ਸੀਗਾ ਇਹਨੂੰ, ਇਹਦਾ ਸਟਿੱਕਰ ਦੇ ਵਿੱਚ ਖਰਾਬ ਹੋ ਗਏ। ਦੇਖੋ ਕੈਮਰੇ ਕੂਮਰੇ ਬਿਲਕੁਲ ਉੱਦਾਂ ਹੀ ਨੇਗੇ, ਠੀਕ ਆ। ਅਤੇ ਜਮਾਂ ਹੀ ਨਵਾਂ ਫੋਨ ਆ, ਬਿੱਲ ਡੱਬਾ ਸਾਰਾ ਕੁਛ ਪਿਆ ਇਹਦਾ, ਦੇ ਜਾਂਦੇ ਨੇ, ਠੀਕ ਆ ਭਈਏ, ਪਰ ਹੈ ਚਾਈਨਾ ਮੇਡ ਫੋਨ ਆ ਇਹ। ਆਹ ਦੇਖੋ ਚਾਈਨੀਜ਼ ਫੋਨ ਆ। ਅਤੇ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ ਫੋਨ ਇਹ। ਆਹ ਦੇਖੋ ਬੈਟਰੀ ਡੁਪਲੀਕੇਟ ਤਿਆਰ ਕੀਤੀ ਹੋਈ ਆ। ਅਤੇ ਬਾਕੀ ਆਹ ਦੇਖੋ ਕੈਮਰਾ, ਚਲੋ ਮੈਂ ਖੋਲ੍ਹ ਕੇ ਦਿਖਾ ਦਿੰਦਾ। ਇਹ ਡੰਮੀ ਹੋਈ ਇੱਕ ਤਰ੍ਹਾਂ ਦੀ। ਆਹ ਲਓ, ਇਹਦੇ ਵਿੱਚ ਵੀ ਡੰਮੀ ਬਣਾਈ ਹੋਈ ਆ। ਆਹ ਦੇਖੋ, ਵਿੱਚ ਕੈਮਰਾ ਦਿਖ ਰਿਹਾ ਇੱਥੇ ਅਤੇ ਹੈ, ਮਤਲਬ ਇਹ ਡੰਮੀ। ਲਓ, ਦੇਖਣ ਨੂੰ ਤਾਂ ਲੱਗਦੀ ਨਹੀਂ ਵੀ ਇਹ ਚਾਈਨਾ ਮੇਡ ਫੋਨ ਹੋਣਾ। ਲਓ, ਕਿਸੇ ਦੇ ਬਹਿਕਾਵੇ 'ਚ ਆਉਣ ਤੋਂ ਪਹਿਲਾਂ ਫੋਨ ਚੈੱਕ ਕਰ ਲਓ ਅਤੇ ਕਿਸੇ ਜਿਹੜਾ ਨਾਲ ਦੀ ਕੋਈ ਤੁਹਾਡੇ ਸ਼ੋਪ ਹੋਊਗੀ, ਕੋਈ ਮੋਬਾਇਲ ਪੈਕਿੰਗ ਵਾਲੇ ਬੰਦੇ ਨੂੰ ਦਿਖਾਓ ਜਿਹਨਾਂ ਨੂੰ ਪਤਾ ਹੋਵੇ। ਈ ਐਮ I number ਕੱਢ ਕੇ ਦੇਖ ਲਓ, ਸਰਚ ਮਾਰ ਕੇ ਦੇਖ ਲਓ, ਉਹਨਾਂ ਦਾ ਮਤਲਬ ਥੋੜ੍ਹਾ ਬਹੁਤਾ ਡਿਫਰੈਂਟ ਹੁੰਦਾ ਫੋਨ। ਅਤੇ ਕੈਮਰਾ ਚਲਾ ਕੇ ਦੇਖੋ ਨਾ ਵੀ ਫੋਨ ਤੁਹਾਡਾ ਡੁਪਲੀਕੇਟ ਤਾਂ ਨਹੀਂ ਹੈਗਾ। ਆਹ ਦੇਖੋ, ਬਿਲਕੁਲ ਡੁਪਲੀਕੇਟ ਫੋਨ ਆ ਇਹ। ਸੋ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਕਿਸੇ ਤੋਂ ਫੋਨ ਲੈਣ ਤੋਂ ਪਹਿਲਾਂ ਫੋਨ ਚੈੱਕ ਕਰ ਲਿਆ ਕਰੋ। ਅਤੇ ਫੋਨ ਹੁੰਦੇ ਨੇ ਕਾਪੀ, ਚਾਈਨਾ ਮੇਡ, ਲੁੱਟ ਕੇ ਪਾਰ ਜਾਂਦੇ ਨੇ, ਕੋਈ ਪਤਾ ਨਹੀਂ ਚੱਲਦਾ। ਚੋਰੀ ਦੇ ਵੀ ਹੁੰਦੇ ਆ, ਕਈ ਵਾਰ ਚੋਰੀ ਵੀ ਦੇ ਜਾਂਦੇ। ਮੇਰੇ ਕੋਲ ਬਹੁਤ ਕਸਟਮਰ ਇਹੋ ਜਿਹੇ ਆਉਂਦੇ ਨੇ, ਕਹਿੰਦੇ ਨੇ ਵੀਰੇ ਫੋਨ ਯਾਰ ਚੋਰੀ ਦਾ, ਲੋਕ ਨਹੀਂ ਖੁੱਲ੍ਹਦਾ, ਅਤੇ ਕਿਉਂ ਕੱਲ੍ਹ ਨੂੰ ਕੋਈ ਕਾਰਵਾਈ ਕਰਵਾ ਦੇਵੇ, ਤੁਸੀਂ ਫਸ ਜਾਓਗੇ। ਇਹ ਗੱਲਾਂ ਦਾ ਧਿਆਨ ਰੱਖਿਆ ਕਰੋ, ਠੀਕ ਆ। ਧੰਨਵਾਦ ਜੀ। ਜੇ ਵੀਡੀਓ ਸ਼ੇਅਰ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ।